ਕੌਡੀ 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 ਕੌਡੀ।
ਅੱਜ ਸਾਡੇ ਨਾਲ ਸਾਡਾ ਵੀਰ, ਜਿਹਨੇ ਕੀ ਕਹਿੰਦੇ ਹੁੰਦੇ ਵੀ ਦੁਨੀਆ ਦੀਵਾਨੀ ਕੀਤੀ ਆਪਣੀ ਮਿਹਨਤ ਦੇ ਸਦਕਾ, ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਨੂੰ ਜਿਹਨੇ ਕਹਿੰਦੇ ਹੁੰਦੇ ਬਈ ਅ, ਉੱਪਰਲੇ ਅ, ਸਿਖਰਾਂ ਤੇ ਲਿਜਾਣ ਦੇ ਵਿੱਚ ਅਹਿਮ ਯੋਗਦਾਨ ਹਮੇਸ਼ਾ ਪਲੇਅਰਾਂ ਦਾ ਰਿਹਾ। ਜਿੱਥੇ ਪ੍ਰਮੋਟਰ ਆਪਣਾ ਪੂਰਾ ਯੋਗਦਾਨ ਪਾਉਂਦੇ ਆ, ਨਾਲ ਦੀ ਨਾਲ ਪਲੇਅਰ ਜਿਹੜੇ ਨੇ ਮਿਹਨਤ ਕਰਦੇ ਨੇ ਤੇ ਮੁੱਲ ਮੋੜਦੇ ਨੇ। ਖੁਸ਼ੀ ਦੁੱਗਾ, ਦੁੱਗਾ ਵਾਲਾ, ਜਿਹਨੇ ਕਿ ਹਮੇਸ਼ਾ ਦੁੱਗ ਦੁੱਗ ਕਰਾਈ ਆ ਤੇ ਇਸ ਸਾਲ ਇੰਗਲੈਂਡ ਕਬੱਡੀ ਸੀਜ਼ਨ ਦੇ ਵਿੱਚ ਵੀ ਭਰਾ ਨੇ ਦੁੱਗ ਦੁੱਗ ਕਰਾਈ ਆ। ਭਾਜੀ, ਇੰਗਲੈਂਡ ਕਬੱਡੀ ਸੀਜ਼ਨ ਕਿੱਦਾਂ ਦਾ ਰਿਹਾ ਸਭ ਤੋਂ ਪਹਿਲਾਂ ਤਾਂ?
ਪਹਿਲਾਂ ਤਾਂ ਜੀ ਸਾਰੇ ਆਪਣਾ ਚੈਨਲ ਦੇਖ ਰਹੇ ਸਾਰੇ ਨੂੰ ਖੁਸ਼ੀ ਦੁੱਗਾ ਵੱਲੋਂ ਸਤਿ ਸ੍ਰੀ ਅਕਾਲ। ਤੇ ਮੈਂ ਜਿੱਦਾਂ ਸੋਚ ਕੇ ਆਇਆ ਸੀ ਵੀ ਕਿਉਂਕਿ ਇੰਗਲੈਂਡ ਬਾਰਾਂ ਤੇਰਾਂ ਸਾਲਾਂ ਬਾਅਦ ਚੱਲਿਆ ਸੀਗਾ ਨਾ, ਤੇ ਮੈਂ ਇੱਦਾਂ ਸੋਚ ਕੇ ਆਇਆ ਜੀ, ਮੈਂ ਕਿਹਾ ਇੱਥੇ ਬਹੁਤ ਦਰਸ਼ਕ ਆ ਜਿਹੜੇ ਵੀ ਮੈਚਾਂ ਨੂੰ, ਕਬੱਡੀ ਨੂੰ ਪਿਆਰ ਕਰਦੇ ਆ ਜਾਂ ਸਾਨੂੰ ਪਿਆਰ ਕਰਦੇ ਆ ਜਾਂ ਪਰਸਨਲੀ ਮੈਨੂੰ ਪਿਆਰ ਕਰਦੇ ਆ, ਪਰ ਉਹ ਦੋ ਨੰਬਰ 'ਚ ਆ ਜਾਂ ਜਿੱਦਾਂ ਵੀ ਲਾਲਾ ਕੱਚੇ ਆ ਨਾ, ਵੀ ਉਹ ਚਲੋ ਵੀ ਸਾਨੂੰ ਇੱਥੇ ਜਿੱਦਾਂ ਕੈਨੇਡਾ ਅਮਰੀਕਨ ਲਾਈਵ ਦੇਖਦੇ ਸੀ, ਪਰ ਇਦਾਂ ਜਿੱਦਾਂ ਉਹਨਾਂ ਚਾਹੁੰਦਾ ਸੀ ਵੀ ਉਹਨਾਂ ਨੂੰ ਜਾ ਕੇ ਮਿਲੀਏ, ਨਾਲੇ ਉਹਨਾਂ ਸਾਹਮਣੇ ਖੇਡ ਕੇ ਆਈਏ। ਤੇ ਬਹੁਤ ਵਧੀਆ, ਬਹੁਤ ਵਧੀਆ ਸੀਜ਼ਨ ਹੋਇਆ। ਸਾਰੀ ਇੰਗਲੈਂਡ ਕਬੱਡੀ ਫੈਡਰੇਸ਼ਨ ਵਧਾਈ ਦੀ ਪਾਤਰ ਆ ਤੇ ਇਹਨਾਂ ਨੇ ਵਧੀਆ ਪਲੇਅਰਾਂ ਨੂੰ, ਵਧੀਆ ਪਲੇਅਰਾਂ ਦੀ ਗੇਮ ਦਾ ਮੁੱਲ ਪਾ ਕੇ ਪਲੇਅਰਾਂ ਨੂੰ ਇੱਥੇ ਲੈ ਕੇ ਆਏ ਆ ਤੇ ਬਹੁਤ ਤਕੜਾ ਸੀਜ਼ਨ ਹੋਇਆ, ਬਹੁਤ ਵਧੀਆ ਮੈਚ ਹੋਇਆ।
ਪਿਛਲੇ ਦਿਨੀ ਹੈ ਨਾ ਇੱਕ ਗੱਲਬਾਤ ਚੱਲੀ ਸੀਗੀ ਕਿ ਜਿੱਦਣ ਅ, ਖੁਸ਼ੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੌਕੇ ਤੇ ਇਹ ਲੱਗ ਰਿਹਾ ਕਿ ਖੁਸ਼ੀ ਹੁਣ ਇਹ ਆਹ ਸਾਲ ਜਾਂ ਅਗਲਾ ਸਾਲ ਕਬੱਡੀ ਛੱਡ ਜਾਊਗਾ, ਤੇ ਕਮੈਂਟ ਇਹ ਆ ਰਹੇ ਸੀਗੇ ਕਿ ਜਿੱਦਣ ਖੁਸ਼ੀ ਭਾਜੀ ਤੁਸੀਂ ਕਬੱਡੀ ਛੱਡਣੀ ਆ ਤਾਂ ਸਾਡਾ ਦਿਲ ਟੁੱਟਣਾ। ਆਪਾਂ ਚਾਹੁੰਦੇ ਕਿ ਕਿਸੇ ਇਹ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਉਹਨਾਂ ਦਾ ਦਿਲ ਨਾ ਟੁੱਟੇ। ਖੁਸ਼ੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲਾਨ ਆ ਭਾਜੀ?
ਪਲਾਨ ਤਾਂ ਆਹੀ ਆ ਬਾਈ, ਜਿੱਦਾਂ ਕਿ ਲਾ ਲਓ ਹਰ ਇੱਕ ਪਲੇਅਰ ਇਦੋਂ ਮੇਰੇ ਤੋਂ ਪਹਿਲਾਂ ਵੀ ਬਹੁਤ ਪਲੇਅਰ ਲੰਮੀ ਕਬੱਡੀ ਖੇਡਿਆ ਤੇ ਬਹੁਤ ਵਧੀਆ ਕਬੱਡੀ ਖੇਡਿਆ, ਮੇਰੇ ਤੋਂ ਬਾਅਦ ਵੀ ਖੇਡਣਗੇ ਨਾ। ਤੇ ਇੱਕ ਟਾਈਮ ਹੁੰਦਾ ਨਾ ਵੀ ਜਿੱਦਾਂ ਕਿ ਲਾ ਲਈਏ ਕਬੱਡੀ ਦੇ ਵਿੱਚ ਪਹਿਲਾਂ ਜਦੋਂ ਜਿਵੇਂ ਖੇਡਣ ਲੱਗੇ, ਸੋਚ ਟਾਈਮ ਟਾਈਮ ਦੇ ਨਾਲ ਬਦਲਦੀ ਗਈ। ਚਲੋ ਫਿਰ ਕਬੱਡੀ ਨਾਲ ਪਿਆਰ ਹੀ ਇੰਨਾ ਹੋ ਗਿਆ ਵੀ ਇੱਦਾਂ ਵੀ ਚਾਹਣ ਵਾਲਿਆਂ ਲਈ ਲਾ ਲਓ ਵੀ ਜੇ ਹਾਂ ਆਪਾਂ ਖੇਡਦੇ ਹਾਂ ਤਾਂ ਚਾਹਣ ਵਾਲੇ ਆਉਂਦੇ ਆ, ਕਬੱਡੀ ਨੂੰ ਇੰਨਾ ਪਿਆਰ ਮਿਲਦਾ ਨਾ, ਫਿਰ ਉਹ ਪਿਆਰ ਦੇ ਲਈ ਹੁਣ ਕਬੱਡੀ ਫਿਰ ਹਾਂ ਵੀ ਆਪਾਂ ਜਦੋਂ ਕੋਈ ਲਾ ਲਾ ਵੀ ਛੱਡਣੀ ਤਾਂ ਪੈਣੀ ਆ ਨਾ। ਮੈਨੂੰ ਇਦਾਂ ਹੀ ਆ ਵੀ ਆਪਣੀ ਮਰਜ਼ੀ ਨਾਲ ਮੈਂ ਕਹਿ ਕੇ ਖੇਡਣ ਲੱਗਿਆ ਸੀ ਬਾਪੂ ਨੂੰ ਨਾ। ਮੈਂ ਪਹਿਲਾਂ ਐਥਲੀਟ ਸੀ ਨਾ, ਜਦੋਂ ਮੈਂ ਖੇਡਣ ਲੱਗਿਆ ਮੇਰੇ ਕਈ ਵਾਰ ਮਾੜੀਆਂ ਮੋਟੀਆਂ ਕਿਤੇ ਗਿੱਟੇ ਦੇ ਮੋਚ ਆ ਗਈ ਜਾਂ ਉਂਗਲ ਕਿਤੇ ਕਿਵੇਂ ਇੱਦਾਂ ਹੋ ਗਈ। ਮੈਂ ਘਰੇ ਆ ਕੇ ਜੇ ਕਹਿਣਾ ਵੀ ਮੇਰੇ ਇੱਦਾਂ ਸੱਟ ਲੱਗ ਗਈ, ਮੰਮੀ ਨੇ ਕਹਿਣਾ ਚੰਗੀ ਭਲੀ ਇੰਨੀ ਵਧੀਆ ਗੇਮ ਕਰਦਾ ਸੀ, ਨਾ ਉਹ 'ਚ ਸੱਟ ਸੀ ਨਾ ਫੇਟ ਸੀ, ਤੂੰ ਹੁਣ ਆਪਾਂ ਤੂੰ ਆਪਦਾ ਉਹ ਕਰ ਨਾ ਵੀ ਇੱਦਾਂ ਦਾ ਕਰਕੇ ਵੀ ਵੀ ਹੁਣ ਵਧੀਆ ਠੀਕ ਆ, ਬਹੁਤ ਖੇਡ ਲਏ। ਹੁਣ ਆਪਦੀ ਕਬੱਡੀ ਤੋਂ ਇੱਦਾਂ ਵੀ ਮੈਨੂੰ ਮੈਂ ਸੋਚਦਾ ਹੁੰਦਾ ਸੀ ਵੀ ਮੈਂ ਨਾ ਕਿਤੇ ਇੱਦਾਂ ਨਾ ਕਿਸੇ ਨੂੰ ਕਹਾਂ ਜਾਂ ਕਿਸੇ ਨੂੰ ਮੈਨੂੰ ਇੱਦਾਂ ਨਾ ਕਹਿਣਾ ਪਵੇ ਮੈਂ ਕਬੱਡੀ ਖੇਡਿਆ ਹੈ ਨਾ। ਅਤੇ ਮੈਂ ਆਪਦੀ ਕਬੱਡੀ ਖੇਡ ਕੇ ਇੰਨਾ ਕੁ ਜ਼ਿਆਦਾ ਸੰਤੁਸ਼ਟ ਹੋ ਚੁੱਕਿਆ ਵੀ ਮੈਨੂੰ ਕੋਈ ਜੇ ਮੈਂ ਅੱਜ ਵੀ ਕਬੱਡੀ ਛੱਡਦਾ ਨਾ, ਮੈਂ ਫੇਰ ਵੀ ਇੰਨਾ ਖੁਸ਼ ਹਾਂ ਵੀ ਛੱਡ ਦੋ ਗੱਲਾਂ ਵੀ ਮੇਰਾ ਉਹ ਆ। ਪਰ ਜਿਹੜੀ ਆਹ ਕਬੱਡੀ ਹੁਣ ਲਾ ਲਓ ਬਾਈ 'ਚ ਮੈਂ ਜਿੱਦਾਂ ਕਿ ਲਾ ਲਓ ਸੰਦੀਪ ਬਾਈ ਦਾ ਹੈ ਨਾ ਹੈਪਨ ਹੋਇਆ, ਉਦੋਂ ਜਮੀ ਜਿੱਦਾਂ ਮੇਰੇ ਗੋਡੇ 'ਤੇ ਵੀ ਇੰਜਰੀ ਸੀ, ਦੋ ਸਾਲ ਹੋ ਗਏ ਸੀ ਚੱਲ ਰਹੀ ਨੂੰ, ਲੋਕਡਾਊਨ ਚ ਆ ਗਈ ਸੀ ਖੇਡਦਿਆਂ ਦੇ, ਜਿੱਦਾਂ ਕਿ ਪ੍ਰੈਕਟਿਸ ਕਰਦਿਆਂ ਦੀ ਇੰਜਰੀ ਆ ਗਈ ਹੈ ਨਾ। ਤੇ ਉਦੋਂ ਬਾਅਦ ਬਾਈ ਦਾ ਹੈਪਨ ਹੋ ਗਿਆ ਤੇ ਫਿਰ ਮੈਂ ਕੈਨੇਡਾ ਜਾ ਕੇ ਕੰਮ ਕੰਮ ਕਰਨ ਲੱਗ ਗਿਆ ਬਾਈ ਕੋਲੇ। ਮੈਂ ਕਿਹਾ ਵੀ ਕਰਨ ਆਖਰ ਨੂੰ ਕ- ਕਰਨਾ ਕੰਮ ਹੀ ਪੈਣਾ ਜੀ, ਆਹ ਕੰਟਰੀ 'ਚ ਰਹਿਣਾ ਨਾ ਕਬੱਡੀ ਜਦੋਂ ਕੋਈ ਠੀਕ ਆ ਤੁਹਾਡਾ ਇੱਕ ਰਸਤਾ, ਤੁਹਾਨੂੰ ਮੰਜ਼ਿਲ ਵਧੀਆ ਮਿਲ ਜੂਗੀ, ਪਰ ਮੰਜ਼ਿਲ ਤੇ ਟਿਕੇ ਰਹਿਣ ਲਈ ਤੁਹਾਨੂੰ ਕੰਮ ਜਾਂ ਜਿੱਦਾਂ ਆਪਣਾ ਕਰਨਾ ਹੀ ਪੈਣਾ, ਕੋਈ ਨਾ ਕੋਈ ਹਾਰਡ ਵਰਕ ਹੋਰ ਕਰਨਾ ਪੈਣਾ ਹਨਾ। ਤੇ ਵੀ ਮੈਂ ਬੱਬਲ ਬਾਈ ਕੋਲੇ ਆਪਣੇ ਕੋਲੇ ਕੰਮ ਕਰਨ ਲੱਗ ਗਿਆ ਤਿੰਨ ਕੁ ਮਹੀਨੇ, ਜਿੱਦਾਂ ਕਿ ਕੰਮ ਕੰਮ ਕਰਿਆ ਵਧੀਆ ਨਾ। ਤੇ ਵਧੀਆ ਵੀ ਕੀ ਕਹਿ ਸਕਦੇ ਆ ਵੀ ਜਦੋਂ ਆਪਦਾ ਕੰਮ ਸੀਗਾ, ਜੇ ਕਈ ਵਾਰ ਟਾਈਮ ਨਾਲ ਵੀ ਪਹਿਲੇ ਪਹਿਲੇ ਪੈਰ ਵਧੀਆ ਜਿੱਦਾਂ ਕਿ ਲਾਲਾ ਆ ਆ ਜਾਣਾ ਕੰਮ ਤੇ ਥੱਕ ਜਾਣਾ, ਤਾਂ ਦੁਪਹਿਰੇ ਐ ਕਈ ਵਾਰ ਬਾਈ ਦੇ ਆਫਿਸ 'ਚ ਜਾ ਕੇ ਉਹਦੇ ਵਾਲੀ ਸ਼ੀਟ ਤੇ ਸੁੱਤੇ ਪਏ ਹੋਣਾ। ਉਹ ਕਹਿੰਦਾ ਵਾ ਵੀ ਇਦਾਂ ਉਹਨੇ ਛੇੜਨਾ ਵੀ ਆ ਕੇ ਆਏ ਹੋਊਗਾ ਕੰਮ ਇਦਾਂ ਕਰਕੇ। ਫਿਰ ਉਹਨੇ ਮੈਨੂੰ ਇਦਾਂ ਹੀ ਪੁੱਛਣ ਲੱਗਾ, ਕਹਿੰਦਾ ਵੀ ਤੂੰ ਕੰਮ ਤੇ ਵੀ ਚੱਲ ਲਾਲਾ ਵੀ ਚੱਲੀ ਜਾਂਦਾ ਰੈਗੂਲਰ, ਛੇ ਛੇ ਦਿਨ ਆਈ ਜਾਂਦਾ ਮੇਰੇ ਨਾਲ ਜਾਂਦਾ ਸੀ ਨਾ, ਤੇ ਵੀ ਕਬੱਡੀ ਕਬੱਡੀ ਕਿਉਂ ਸੀਜ਼ਨ ਆ ਗਿਆ ਸੀ ਲਾਗੇ। ਫਿਰ ਮੈਂ ਉਦੋਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਵੀ ਹੁਣ ਮੇਰਾ ਯਾਰ ਵੀ ਓਕੇ ਰਿਪੋਰਟ ਵੀ ਉਹਦਾ ਜੀ ਜਿਹਾ ਨਹੀਂ ਕਰਦਾ ਹੋਣਾ, ਜਿੱਦਾਂ ਅੱਕ ਜੇ ਗਏ ਹਨਾ, ਵੀ ਚੱਲ ਲਾਲਾ ਵੀ ਉੱਦਾਂ ਸੰਤੁਸ਼ਟ ਵੀ ਆ ਸਾਰਾ ਕੁਝ ਵੀ ਹਨਾ, ਵੀ ਹੁਣ ਮੈਂ ਖੇਡਣੀ ਨਹੀਂ ਚਾਹੁੰਦਾ ਹਨਾ। ਤੇ ਫਿਰ ਉਹ ਇੱਕ ਦਿਨ ਉਹੀ ਬ- ਬਾਈ ਨੇ ਫੇਰ ਖੜ ਕੇ ਮੇਰੇ ਨਾਲ ਮੈਨੂੰ ਕਹਿੰਦਾ ਵੀ ਮੇਰੀ ਗੱਲ ਸੁਣ, ਤੂੰ ਸਾਰੀ ਕਬੱਡੀ ਮੇਰੇ ਨਾਲ ਖੇਡ ਗਿਆ ਜਾਂ ਮੇਰੇ ਲਈ ਖੇਡ ਗਿਆ ਨਾ, ਮੇਰੀ ਕਲੱਬ 'ਚ ਖੇਡ ਗਿਆ। ਉਧਰੋਂ ਆਪਣੇ ਧੁੱਗਾ ਭਾਜੀ ਦੀ ਆਪਣੀ ਇੰਟਰਨੈਸ਼ਨਲ ਕਬੱਡੀ ਕਲੱਬ ਆ ਨਾ, ਧੀਰੇ ਬਾਈ ਹੋਰਾਂ ਦੀ, ਵੀ ਉਹ ਕਲੱਬ 'ਚ ਖੇਡ ਗਿਆ। ਤੂੰ ਸਾਰੀ ਜਵਾਨੀ ਦਾ ਪੀਕ ਪੀਰੀਅਡ ਤਕੜਾ ਮਾੜਾ ਸਾਰਾ ਕੁਝ ਤੂੰ ਸਾਡੇ ਸਾਡੀ ਕਲੱਬ 'ਚ ਕਰ ਗਿਆ, ਵੀ ਤੂੰ ਹੁਣ ਟਰਾਈ ਕਰ ਲਾ, ਵੀ ਕੋਈ ਚੱਕਰ ਨਹੀਂ, ਸਾਨੂੰ ਕੀ ਚੱਕਰ ਆ, ਵੀ ਤੁਹਾਡੀ ਟੀਮ ਦੇ ਨਾਲ ਆਉਂਦਾ ਜਾਂਦਾ ਹੀ ਰਹਿ ਨਾ ਵੀ ਇਦਾਂ ਕਰਕੇ। ਕਿਉਂਕਿ ਬਈ ਮੈਂ ਜਿੱਦਾਂ ਕਿ ਲਾ ਲਾ ਜੇ ਮੈਂ ਆਪਣੇ ਮਾਂ ਪ- ਪਿਓ ਦੇ ਹੱਥਾਂ 'ਚ ਪਲਿਆ ਜਾਂ ਉਹਨਾਂ ਨੂੰ ਮੇਰਾ ਪਤਾ, ਉਸ ਤੋਂ ਬਾਅਦ ਲਾ ਲਈਏ ਵੀ ਜੇ ਪ੍ਰਮੋਟਰਾਂ ਦੇ ਵਿੱਚੋਂ ਬੱਬਲ ਬਾਈ ਵੀ ਮੇਰੇ ਬਾਪੂ ਵਾਂਗੂ ਜਾਂ ਵੱਡੇ ਭਰਾ ਵਾਂਗੂ ਆ, ਉਹਦੇ ਕੋਲੇ ਮੈਂ ਦੋ ਹਜ਼ਾਰ ਨੌ ਦਾ ਕਬੱਡੀ ਖੇਡਦਾ ਤੇ ਉਹਦੇ ਘਰੇ ਹੀ ਵੱਧ ਟਾਈਮ ਉਹਦੇ ਨਾਲ ਹੀ ਸਪੈਂਡ ਕੀਤਾ ਨਾ। ਤੇ ਉਹ ਆਪਣੀ ਮਿਹਨਤ ਮੁਹਨਤ ਨੂੰ ਜਿੱਦਾਂ ਕਿ ਉਹਨੂੰ ਪਤਾ ਵੀ ਹਾਂ ਇਹ ਮਿਹਨਤੀ ਆ, ਹੋਰ ਵੀ ਇੱਦਾਂ ਦਾ ਕਰਕੇ ਹੈ ਨਹੀਂ ਹਨਾ। ਤੇ ਉਹਨੂੰ ਪਤਾ ਸੀ ਵੀ ਜੇ ਗਰਾਊਂਡ 'ਚ ਆਊਗਾ ਤਾਂ ਕੁਝ ਬਣ ਕੇ ਆਊਗਾ ਨਾ, ਵੀ ਮਿਹਨਤ ਆਪਦੀ ਕਰਕੇ ਆਊਗਾ। ਫਿਰ ਉਹ ਕਹਿੰਦਾ ਵੀ ਤਕੜਾ ਮਾੜਾ ਮੈਨੂੰ ਨਹੀਂ ਪਤਾ, ਵੀ ਆਹ ਸੀਜ਼ਨ ਤੈਨੂੰ ਖੇਡਣਾ ਪੈਣਾ। ਫਿਰ ਖੁਸ਼ੀ ਵੀ ਕਿ ਤੈਨੂੰ ਪਤਾ ਵੀ ਹਾਂ ਵੀ ਮੈਂ ਵੀ ਇੱਦਾਂ ਹੈ ਨਹੀਂਗਾ ਵੀ ਹਾਂ ਗਰਾਊਂਡ 'ਚ ਆਵਾਂ ਤੇ ਮੇਰੇ ਤੇ ਹੱਥ ਉਹ ਨਾ ਵੀ ਜਿੰਨਾ ਪਿਆਰ, ਕਿਉਂਕਿ ਜਿੰਨਾ ਮੇਰੇ ਪਿਆਰ ਜਿੰਨੀ ਕੂਕ ਵੱਜਦੀ ਆ, ਰੌਲਾ ਪੈਂਦਾ, ਉਨੇ ਹੀ ਮੇਰੇ ਤੋਂ ਭੱਜੇ ਦਾ ਵੀ ਰੌਲਾ ਪੈਂਦਾ। ਮੈਨੂੰ ਖੁਸ਼ੀ ਹੁੰਦੀ ਆ ਉਹ ਚੀਜ਼ ਦੀ। ਉਹ ਕਾਹਤੋਂ ਵੀ ਹਾਂ ਕ- ਕਦੇ ਦੇਖਦੇ ਸੀ ਕਈ ਜਾਫੀ ਸੀ ਹਨਾ, ਵੀ ਕਈ ਰੇਡਰ ਸੀਗੇ, ਜਦੋਂ ਕੋਈ ਜਾਫੀ ਉਹਨਾਂ ਨੂੰ ਜੱਫਾ ਲਾਉਂਦਾ ਸੀ ਨਾ ਤਾਂ ਉਹ ਕਈ ਵਾਰ ਅੰਦਰ ਖੇਡੇ ਨਹੀਂ ਹੋਏ ਸੀ, ਪਰ ਉਹ ਉਹ ਪਲੇਅਰ ਨੂੰ ਜੱਫਾ ਲਾ ਕੇ ਉਹ ਕਈ ਇੱਕ ਇੱਕ ਜੱਫੇ ਨਾਲ, ਦੋ ਦੋ ਜੱਫਿਆਂ ਨਾਲ ਜਹਾਜ਼ ਚੜਿਆ ਕੈਨੇਡਾ ਅਮਰੀਕਾ ਨੂੰ। ਹੁਣ ਉਦੋਂ ਜਲਾ ਵੀ ਚਾਅ ਹੁੰਦਾ ਸੀ ਇਦਾਂ। ਹੁਣ ਬਾਬੇ ਦੀ ਮਿਹਰ ਨਾਲ ਮੈਨੂੰ ਪਤਾ ਵੀ ਕਈ ਰੇਡਰਾਂ ਨੂੰ ਵੀ ਜੱਫੇ ਵੀ ਲਾਉਣਾ ਹਨਾ, ਮੈਂ ਵੀ ਕਈ ਰੇਡਰਾਂ ਨੂੰ ਮੈਂ ਜੱਫੇ ਵੀ ਲਾਉਣਾ ਬ్రో ਹਨਾ, ਵੀ ਮੈਨੂੰ ਖੁਸ਼ੀ ਕੀ ਹੁੰਦੀ ਆ ਵੀ ਉਹ ਬੰਦਾ ਦੂਜੇ ਦਿਨ ਬੈਸਟ ਵੀ ਨਿਕਲ ਜਾਂਦਾ, ਉਹਦੀਆਂ ਬੈਸਟ ਵਾਲੀਆਂ ਰੇਡਾਂ ਜਾਂ ਬੈਸਟ ਵਾਲੀ ਪਰਫਾਰਮੈਂਸ ਨਹੀਂ ਦੇਖੀ ਜਾਂਦੀ, ਉਹ ਖੁਸ਼ੀ ਤੋਂ ਭੱਜਿਆ, ਖੁਸ਼ੀ ਤੋਂ ਭੱਜਿਆ, ਇਹ ਪੋਸਟਾਂ ਦੇਖੀਆਂ ਜਾਂਦੀਆਂ। ਜਿਵੇਂ ਪਿਛਲੇ ਦਿਨੀ ਜਸ਼ਨ ਨੇ ਇੰਟਰਵਿਊ ਦਿੱਤੀ ਸੀ ਵੀ ਉਦੋਂ ਪਹਿਲਾਂ ਉਹ ਦੋ ਮੋਟਰਸਾਈਕਲ ਜਿੱਤ ਗਿਆ ਸੀ, ਤੇ ਮੈਂ ਉਦੋਂ ਕੈਨੇਡਾ ਨੂੰ ਜਾਣਾ ਸੀ, ਮੇਰਾ ਵੀ ਬੋਡੀ ਤਿਆਰੀ ਸ- ਜਿੱਦਾਂ ਮਿਹਨਤ ਮੁਹਨਤ 'ਚ ਹੈਗੀ ਸੀ। ਅਸੀਂ ਉੱਥੇ ਮੈਚ ਖੇਡਦੇ ਸੀ ਆਪਣੇ ਮੋਗੇ ਜ਼ਿਲ੍ਹੇ 'ਚ ਮੈਚ ਸੀ, ਆਪਣਾ ਮਿੱਤਰ ਉੱਤੇ ਦਾ ਭਰਾ ਹੈਗਾ ਹਨਾ, ਵੀ ਉਹਦੇ ਪਿੰਡ ਮੈਚ ਖੇਡਦੇ ਸੀ, ਅਸੀਂ ਖੇਡਦੇ ਸੀ ਦੋਦੇ 'ਚ। ਤੇ ਤਿਆਰ ਇੰਨੇ ਸੀਗੇ ਵੀ ਉਦੋਂ ਤਿੰਨ ਪਲੇਅਰ ਬਾਹਰੋਂ ਸੀਗੇ, ਮੈਂ ਤੇ ਤਾਜੇ ਹੀ ਖੇਡਦੇ ਸੀ, ਦੋ ਪਲੇਅਰ ਹੀ ਖੇਡਦੇ ਸੀ ਦੋਦੇ ਦੀ ਟੀਮ 'ਚ, ਬਾਕੀ ਰੁਪਿੰਦਰ, ਸੰਦੀਪ, ਘੋੜੇ ਹੋਰੀ, ਕਾਲੇ ਹੋਰੀ ਸਾਰੇ ਹਨਾ, ਵੀ ਸਾਰੀ ਟੀਮ ਸੀ। ਅਸੀਂ ਦੋ ਪਲੇਅਰ ਹੀ ਬਾਹਰਲੇ ਖੇਡਦੇ ਸੀ। ਸਾਡਾ ਮੈਚ ਆਇਆ ਜਸ਼ਨ ਹੋਰਾਂ ਨਾਲ। ਮੈਂ ਵੀ ਜਸ਼ਨ ਨੂੰ ਜਾਣਦਾ ਨਹੀਂ ਸੀ, ਤੈਨੂੰ ਸਿੱਧੀ ਗੱਲ ਦੱਸਾਂ ਹਨਾ। ਆਪਾਂ ਜਿੱਦਾਂ ਕਿ ਜਿਹੜੇ ਵੀ ਹਾਂ ਕੋਈ ਹੋਊ ਨਾਰਮਲ ਟੀਮ ਜਾਂ ਨਾਰਮਲ ਹੋਣਗੇ ਹਨਾ, ਵੀ ਜਦੋਂ ਚੱਲ ਵਿੱਚ ਗਏ ਤਾਂ ਜਸ਼ਨ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ, ਬਹੁਤ ਵਧੀਆ ਮੈਚ ਲੱਗਿਆ। ਮੈਚ ਤਾਂ ਅਸੀਂ ਬਾਬਾ ਤੇ ਜਿੱਦਾਂ ਕਿ ਲੜਾ ਜਿੱਤ ਹਾਰ ਹੋਈ, ਪਰ ਉਹਦੇ ਵਿੱਚ ਜਸ਼ਨ ਨੇ ਇੱਕ ਦੋ ਵਾਰ ਮੈਨੂੰ ਲਾਇਆ ਜਾਂ ਮੈਂ ਜਸ਼ਨ ਨੂੰ ਲੱਗਿਆ, ਵੀ ਉਹ ਵੀਡੀਓ ਬਹੁਤ ਚੱਲੀਆਂ। ਤੇ ਉਦੋਂ ਬਾਅਦ ਬਾਬੇ ਦੀ ਮਿਹਰ ਨਾਲ ਜਸ਼ਨ ਦੀ ਜਿੱਦਾਂ ਕਿ ਲਾਲਾ ਵਧੀਆ ਰੇਡਰਾਂ 'ਚ ਨਾਂ ਆ ਗਿਆ। ਤੇ ਉਹ ਉਹਨੇ ਵੀ ਦੱਸਿਆ ਵੀ ਉਦੋਂ ਪਹਿਲਾਂ ਦੋ ਮੋਟਰਸਾਈਕਲ ਜਿੱਤੇ, ਵੀ ਕੁਛ ਇਹਨੇ ਨਹੀਂ ਮੇਰਾ ਨਾਂ ਵੀ ਨਹੀਂ ਜਾਣਦੇ ਸੀ। ਉਦੋਂ ਬਾਅਦ ਮੇਰੇ ਤੋਂ ਇੱਕ ਦਿਨ ਭੱਜਿਆ ਤੇ ਬਾਬੇ ਦੀ ਮਿਹਰ ਨਾਲ ਤੜਕੇ ਨੂੰ ਜਸ਼ਨ ਜਸ਼ਨ ਹੋਣ ਲੱਗੀ।
ਮੈਂ ਜੇ ਜੇ ਬਾਹਲੀ ਦੂਰ ਕੀ ਜਾਣਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਸੋਸ਼ਲ ਮੀਡੀਆ ਦੇ ਉੱਤੇ ਵਿਊਅਰਸ਼ਿਪ ਵਧੀਆ, ਉਹ ਤੁਹਾਡੀ ਬਦੌਲਤ ਵਧੀਆ। ਤੁਹਾਨੂੰ ਜਿੱਦਣ ਆਪਣੇ ਮੇਚੀ ਨੇ ਚੱਕਿਆ, ਉਹਦੇ ਤੇ ਇੱਕ ਪੁਆਇੰਟ ਚਾਰ ਮਿਲੀਅਨ ਵਿਊਅਰਸ਼ਿਪ ਐਦਾਂ ਗਈ ਆ। ਸੋ ਇਹ ਆ ਕਿ ਤੁਹਾਨੂੰ ਪਿਆਰ ਕਰਨ ਵਾਲੇ ਆਉਣ ਵਾਲੇ, ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ, ਛੋਟੇ ਜਿਹੇ ਸ਼ਬਦਾਂ ਵਿੱਚ ਕਿ ਆਉਣ ਵਾਲੇ ਸਮੇਂ ਦਾ ਕੀ ਪਲਾਨ ਹੈ ਭਾਜੀ ਹਾਲ ਦੀ ਘੜੀ?
ਵੀ ਜਿੱਦਾਂ ਪਿਆਰ ਕਰਨ ਵਾਲੇ, ਉਹੀ ਗੱਲ ਕਰਦਾ ਵੀ ਉਹ 'ਚ ਮੈਨੂੰ ਹਮੇਸ਼ੀ ਚੱਕੀ ਜਾਂਦਾ। ਉਹ ਮੇਰੇ ਪਿਆਰ ਕਰਨ ਵਾਲਿਆਂ ਤਾਂ ਦੇਖੀ ਦੇਖੀ, ਮੈਨੂੰ ਨਾ ਪਿਆਰ ਕਰਨ ਵਾਲਿਆਂ ਨੇ ਵੀ ਦੇਖੀ। ਸਮਝਦੇ ਗੱਲ ਵੀ ਮੇਸੀ ਜਿੱਦਾਂ ਕਿ ਲਾ ਲਓ ਬਹੁਤ ਵਧੀਆ ਪਲੇਅਰ, ਆਸਟ੍ਰੇਲੀਆ ਰਹਿੰਦਾ, ਬਹੁਤ ਵਧੀਆ ਖੇਡਦਾ ਨਾ, ਬਹੁਤ ਵਧੀਆ ਰੇਡਰ ਆ। ਤੇ ਐਤਕੀ ਸੀਜ਼ਨ ਤੁਹਾਨੂੰ ਪਤਾ ਹੀ ਹੈ ਇੰਗਲੈਂਡ ਆਉਣ ਵਾਲੇ ਨੈਕਸਟ ਦਾ ਹੁਣ ਜਾ ਕੇ ਬਾਈ ਆ ਜਾ ਕੇ ਆਹ ਸੀਜ਼ਨ ਡਨ ਕਰਕੇ ਫਿਰ ਵਿਚਾਰ ਵਟਾਂਦਰਾ ਕਰਨਾ ਬਾਈ ਨਾਲ, ਬੱਬਲ ਨਾਲ, ਧੋਕੇ ਭਾਜੀ ਉਹਨਾਂ ਨਾਲ, ਜਿਹੜੇ ਆਪਦੇ ਪੰਜ ਸੱਤ ਆਪਦੇ ਨਾਲ ਦੇ, ਜਦੋਂ ਮੈਨੂੰ ਪਤਾ ਵੀ ਮਾੜੇ ਸਮੇਂ 'ਚ ਜੇ ਅੱਜ ਵੀ ਕਬੱਡੀ ਛੱਡਦਾ, ਉਹਨਾਂ ਨੇ ਮੇਰੇ ਨਾਲ ਖੜਨਾ ਹੀ ਆ, ਸਾਰੀ ਜ਼ਿੰਦਗੀ ਮੇਰੇ ਨਾਲ ਖੜਨਗੇ।
ਜਿਹੜੀ ਜਿਹੜੀ ਭਾਜੀ ਬੱਬਲ ਹੋਣਾ ਦੀ ਗੱਲ ਆ, ਚਾਹੇ ਸੱਤੇ ਭਾਜੀ ਹੋਣਾ ਦੀ ਗੱਲ ਆ, ਪਿਆਰ ਕਰਨ ਵਾਲੇ ਪ੍ਰਮੋਟਰਾਂ ਦੀ ਗੱਲ ਆ, ਉਹ ਤੋਂ ਇਲਾਵਾ ਤੁਹਾਨੂੰ ਇੱਕ ਚੀਜ਼ ਇਹ ਆ ਕਿ ਜਿਹੜੇ ਤੁਹਾਨੂੰ ਦਰਸ਼ਕ ਪਿਆਰ ਕਰਨ ਵਾਲੇ ਨੇ, ਉਹ ਹਜੇ ਵੀ ਪੰਜ ਛੇ ਸਾਲ ਇਹਨਾਂ ਗਰਾਊਂਡਾਂ ਵਿੱਚ ਆਉਂਦੇ ਨੇ। ਸੋ ਪਰਮਾਤਮਾ ਕਰੇ ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੋ।
ਨਹੀਂ, ਉਹ ਮੱਖਣ ਭਾਜੀ ਨੇ ਵਾਲੀ ਨੇ ਕਿਹਾ ਸੀ ਵੀ ਜਦੋਂ ਮੈਂ ਕਬੱਡੀ ਛੱਡੂੰਗਾ ਕਬੱਡੀ ਦਾ ਡਾਊਨਫਾਲ ਆਊਗਾ। ਬਾਬਾ ਰੱਖੇ ਸੁੱਖ ਵੀ ਇਦਾਂ ਦਾ ਕੋਈ ਡਾਊਨਫਾਲ ਨਾ ਆਵੇ। ਵੀ ਮੈਂ ਤਾਂ ਇਹੀ ਚਾਹੁੰਦਾ ਵੀ ਪਹਿਲਾਂ ਸਾਤੋਂ ਪਹਿਲਾਂ ਹੀ ਬਹੁਤ ਛੱਡ ਕੇ ਗਏ, ਅਸੀਂ ਵੀ ਛੱਡਾਂਗੇ। ਵੀ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਕਹਿਣਾ ਵੀ ਹਾਂ, ਇਦਾਂ ਹੀ ਕਬੱਡੀ ਨੂੰ ਪਿਆਰ ਕਰਦੇ ਰਹੋ, ਜਿੱਦਾਂ ਤੁਸੀਂ ਨੇ ਖੁਸ਼ੀ ਨੂੰ ਪਿਆਰ ਕਰਕੇ ਇੱਥੇ ਤੱਕ ਪਹੁੰਚਾਇਆ, ਇਦਾਂ ਹੀ ਪਿਆਰ ਕਰ ਕਰਕੇ ਪਲੇਅਰਾਂ ਨੂੰ ਇੱਥੇ ਤੱਕ ਲੈ ਕੇ ਜਾਓ। ਬਾਕੀ ਆ ਹੁਣ ਟੋਰਾਂਟੋ ਨੌਂ ਅਗਸਤ ਨੂੰ ਟੋਰਾਂਟੋ ਕੱਪ ਹੋਣਾਗਾ, ਆਪਣੀ ਇੰਟਰਨੈਸ਼ਨਲ ਪੰਜਾਬੀ ਟੀਮ ਇੰਟਰ ਜਿਹਦੇ 'ਚ ਮੈਂ ਖੇਡਦਾ, ਮੇਰੀ ਘਰ ਦੀ ਟੀਮ ਉਹ ਹੋਸਟ ਕਰ ਰਹੀ ਆ। ਸੱਤੇ ਭਾਜੀ ਹੋਰੀ ਸਾਰੇ ਸਾਡੇ ਜਿਹੜੇ ਮੇਰੇ ਪ੍ਰਮੋਟਰ ਆ, ਜਿਨ੍ਹਾਂ ਨੂੰ ਹਨਾ ਵੀ ਮੇਰੇ ਨਾਲ ਜੁੜੇ ਹੋਏ ਆ, ਉਹ ਸਾਰੇ ਉਹ ਕੱਪ ਤੇ ਪਹੁੰਚਣਗੇ ਤੇ ਉੱਥੇ ਲਵਾਂਗੇ ਕੋਈ ਡਿਸੀਜਨ ਅੱਗੇ ਦਾ ਵੀ ਕੀ ਬਣਦਾ। ਬਾਕੀ ਉਹਦਾ ਐਂ ਆ ਵੀ ਮਿਹਨਤ ਕਰਨ ਦਾ ਹੁਣ ਉਹਦਾ ਕਹਿਣਾ ਵੀ ਇੱਕ ਨਸ਼ੇ ਵਾਂਗੂ ਲੱਗੀ ਹੋਈ ਆ, ਜੇ ਮਿਹਨਤ ਨਾ ਕਰਾਂ। ਆਹ ਪਹਿਲਾ ਵੀਕ ਹੋਇਆ ਵੀ ਮੈਂ ਬਰਮਿੰਘਮ ਦਾ ਮੇਲਾ ਜਿੱਦਾਂ ਕਿ ਲਾ ਲਓ ਖੇਡ ਕੇ ਮੇਰੀ ਉਂਗਲ ਨਿਕਲ ਗਈ, ਦੋ ਚਾਰ ਸੱਟਾਈਆਂ ਵੱਜ ਗਈਆਂ। ਆਹ ਪਹਿਲਾ ਵੀਕ ਹੋਇਆ ਵੀ ਮੈਂ ਛੇ ਦਿਨ ਇੱਕ ਵੀ ਡੰਡ ਨਹੀਂ ਮਾਰਿਆ, ਕੋਈ ਵੀ ਮਿਹਨਤ ਨਹੀਂ ਕੀਤੀ, ਮੈਂ ਇੱਕ ਰਿਲੈਕਸ ਮਹਿਸੂਸ ਕੀਤਾ। ਫਿਰ ਆਹ ਬ੍ਰੈਡਫੋਰਡ ਦਾ ਮੇਲਾ ਸੀਗਾ ਆਪਣੀ ਫੈਡਰੇਸ਼ਨ ਦਾ, ਮੈਨੂੰ ਮੈਂ ਪਹਿਲਾਂ ਵੀ ਜਾ ਸਕਦਾ ਸੀ, ਪਰ ਮੈਂ ਕਿਹਾ ਵੀ ਚੱਲ ਕੋਈ ਨਹੀਂ, ਹੁਣ ਜਾਂਦੇ ਜਾਂਦੇ ਆਹ ਮੇਲਾ ਵੀ ਖੇਡ ਕੇ ਜਾਂਦਾ ਜਾਏ ਜੇ ਹੈਗੇ ਆ।
ਤੇ ਤੁਹਾਨੂੰ ਇਹ ਵੀ ਪਤਾ ਕਿ ਸੀਜ਼ਨ ਦੇ ਵਿੱਚ ਇਸ ਟਾਈਮ ਤੁਸੀਂ ਟੌਪ ਤੇ ਚੱਲ ਰਹੇ ਹੋ, ਤੇ ਇੱਕ ਚੀਜ਼ ਇਹ ਸੀਗੀ ਕਿ ਜਦੋਂ ਅਸੀਂ ਤੋਂ ਦੋ ਕੁ ਵੀਕਾਂ ਪਹਿਲਾਂ ਦਰਸ਼ਕਾਂ ਦੇ ਕੋਲੋਂ ਇੱਕ ਡਿਮਾਂਡ ਕੀਤੀ ਕਿ ਇਸ ਸਾਲ ਸੀਜ਼ਨ ਦਾ ਤੁਹਾਡਾ ਚਹੇਤਾ ਪਲੇਅਰ ਕਿਹੜਾ ਰਿਹਾ, ਤਾਂ ਖੁਸ਼ੀ ਦੇ ਲਈ ਅੱਸੀ ਪਰਸੈਂਟ ਵੋਟਾਂ ਪਈਆਂ ਭਾਜੀ।
Thank you ਜੀ ਸਾਰੇ ਪਿਆਰ ਕਰਨ ਵਾਲਿਆਂ ਦਾ। ਮੈਂ ਤਾਂ ਉਹੀ ਗੱਲ ਕਰਦਾ ਵੀ ਮੈਂ ਕੁਛ ਮਰਜ਼ੀ ਕਰੀ ਜਾਵਾਂ, ਆਪਦੇ ਪਿਆਰ ਕਰਨ ਵਾਲਿਆਂ ਦਾ ਦੇਣਾ ਨਹੀਂ ਦੇ ਸਕਦਾ।
ਤੇ ਭਾਜੀ ਇੱਕ ਚੀਜ਼ ਜਾਣ ਤੋਂ ਪਹਿਲਾਂ ਕਿ ਸੰਦੀਪ ਬਾਈ ਸਾਨੂੰ ਵਿਛੋੜਾ ਦੇ ਗਿਆ, ਜਿਹੜੀ ਕੋਈ ਗੱਲਬਾਤ ਸੀਗੀ, ਕੋਈ ਆਖਰੀ ਪਲ ਬਾਈ ਦੇ ਨਾਲ ਜਿਹੜੀ ਕੋਈ ਸਾਂਝ ਪਈ ਹੋਵੇ, ਆਪਾਂ ਦਰਸ਼ਕਾਂ ਨਾਲ ਸਾਂਝੀ ਕਰਦੇ ਜਾਈਏ।
ਨਹੀਂ, ਬਹੁਤ ਜਿੱਦਾਂ ਕਿ ਲਾਲਾ ਬਾਈ ਸੰਦੀਪ ਨਾਲ ਇਦਾਂ ਦੀ ਯਾਰੀ ਆ, ਹੁਣ ਵੀ ਆ ਬਾਈ, ਪਰਿਵਾਰ ਤੱਕ ਆ ਨਾ। ਤੇ ਜਸਮਨ ਜਗਸਾਂਝ ਮੈਨੂੰ ਮਾਮਾ ਕਹਿੰਦੇ ਆ ਤੇ ਮੈਂ ਰੁਪਿੰਦਰ ਨੂੰ ਭੈਣ ਕਹਿਣਾ ਆਪਦੀ, ਮੰਨਦਾ ਵੀ ਆ ਨਾ ਵੀ ਹਮੇਸ਼ਾ ਭਰਾ ਵਾਲਾ ਕਰਜ਼ ਅਦਾ ਕਰੂੰਗਾ, ਜਿੱਥੇ ਤੱਕ ਖੜਨ ਵਾਲਾ ਹੋਇਆ ਭਰਾ ਖੜੂਗਾ। ਸੰਦੀਪ ਨਾਲ ਤਾਂ ਬਾਈ, ਸੰਦੀਪ ਨਾਲ ਜੋ ਗੱਲਾਂ ਸੀ ਉਹ ਤਾਂ ਅਸੀਂ ਜਿੱਦਾਂ ਕਿ ਲਾਲਾ ਬੁੜੇ ਹੋਣ ਤੱਕ ਦੀਆਂ ਵੀ ਗੱਲਾਂ ਕਰ ਦਿੰਦੇ ਵੀ ਜਦੋਂ ਬੁੜੇ ਹੋ ਗਏ ਬਾਈ ਆਪਾਂ ਐ, ਜਦੋਂ ਬੁੜੇ ਹੋ ਗਏ ਐ ਹਨਾ, ਵੀ ਨਾ ਤਾਂ ਉਹਦਾ ਮੈਂ ਕਦੇ ਦੇਣਾ ਦੇ ਸਕਦਾ, ਨਾ ਕਬੱਡੀ ਦੇ ਸਕਦੇ, ਨਾ ਕਬੱਡੀ ਦੇ ਚਹੇਤੇ ਦੇ ਸਕਦੇ ਆ। ਵੀ ਜਿਹੜਾ ਸੰਦੀਪ ਸੀ ਉਹ ਸੰਦੀਪ ਹੀ ਸੀ ਬਾਈ, ਉਹਦੀਆਂ ਗੱਲਾਂ ਉਹਦੇ ਨਾਲ ਹੀ ਲੈ ਗਿਆ ਨਾ। ਉਹ ਬਹੁਤ ਕੁਛ ਸੀ, ਉਹ ਤੋਂ ਬਾਅਦ ਉਹ ਜਿਉਂਦਾ ਰਹਿੰਦਾ। ਕਬੱਡੀ ਤੋਂ ਬਾਅਦ ਵੀ ਸਾਡੇ 'ਚ ਬਹੁਤ ਕੁਛ ਹੋਣਾ ਸੀ ਤੇ ਸਾਡੀਆਂ ਗੱਲਾਂ ਲੋਕਾਂ ਦੇ ਸਾਹਮਣੇ ਆਉਣੀਆਂ ਸੀ। ਹੁਣ ਸੰਦੀਪ ਚੱਲ ਗਿਆ, ਉਹ ਗੱਲਾਂ ਸਾਰੀਆਂ ਸੰਦੀਪ ਦੇ ਨਾਲ ਹੀ ਚੱਲ ਗਈਆਂ। ਬਾ ਹੁਣ ਪਰਿਵਾਰ ਆ, ਪਰਿਵਾਰ ਦੇ ਨਾਲ ਅਸੀਂ ਠੋਕ ਕੇ ਖੜੇ ਆ ਬਾਈ, ਇਦਾਂ ਹੀ ਖੜੇ ਰਵਾਂਗੇ। ਤੇ
ਬਿਲਕੁਲ, ਪਰਿਵਾਰ ਦੇ ਨਾਲ ਹਰ ਇੱਕ ਉਹ ਕਬੱਡੀ ਨੂੰ ਚਾਹਣ ਵਾਲਾ ਖੜਾ ਆ ਜਿਨ੍ਹਾਂ ਨੂੰ ਸੰਦੀਪ ਦੇ ਨਾਲ ਦਰਦ ਸੀਗਾ। ਤੇ ਸਾਡੀ ਸਾਰਿਆਂ ਦੀ ਅਰਦਾਸ ਵੀ ਇਹੀ ਹੈ, ਇੱਕ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ ਭਾਜੀ।
ਇਨਸਾਫ, ਇਨਸਾਫ ਹੈ ਨਾ, ਇਨਸਾਫ ਮਿਲੇ ਜ਼ਰੂਰ ਭਰਾ ਨੂੰ। ਅਸੀਂ ਤਾਂ ਸਾਡੀ ਤਾਂ ਇਹੀ ਉਹ ਆ ਸਰਕਾਰ ਮੂਹਰੇ ਵੀ ਸਾਰੀ। ਪਰ ਹਾਂ, ਅਸੀਂ ਕਹਿੰਦੇ ਆ ਵੀ ਸੰਦੀਪ ਉੱਦਾਂ ਚਲੋ ਬਾਏ ਸਰੀਰ ਸਾਡੇ 'ਚ ਨਹੀਂ ਰਿਹਾ, ਪਰ ਜਿੰਨਾ ਚਿਰ ਕਬੱਡੀ ਆ ਤੇ ਸੰਦੀਪ ਮਰਿਆ ਨਹੀਂ, ਸੰਦੀਪ ਤਾਂ ਇੱਕ ਅਮਰ ਹੋਇਆ ਤੇ ਜਿੱਥੇ ਵੀ ਕਬੱਡੀ ਹੋਊਗੀ ਸੰਦੀਪ ਦਾ ਨਾਂ ਲਿਆ ਜਾਂਦਾ। ਤੇ
ਬਿਲਕੁਲ, ਤੇ ਅਸੀਂ ਆਸ ਵੀ ਇਹੀ ਕਰਦੇ ਹਾਂ।
ਤੇ ਬਾਹਰ ਕੱਪ ਵੀ ਹੁੰਦੇ ਆ, ਜਿੱਦਾਂ ਕਿ ਲਾ ਲਓ ਪਰਥ ਵਰਲਡ ਕੱਪ ਹੁੰਦਾ ਨਾ ਆਸਟ੍ਰੇਲੀਆ ਦੇ ਵਿੱਚ, ਉਹ ਸੰਦੀਪ ਦੇ ਨਾਂ ਤੇ ਗਲੈਡੀਏਟਰ ਕਬੱਡੀ ਕੱਪ ਆ, ਜਿਹੜਾ ਕਿ ਅੱਗੇ ਛੱਬੀ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਹੋਣਾਗਾ, ਵੀ ਉਹਦੇ ਨਾਂ ਤੇ ਕੱਪ ਵੀ ਹੋ ਰਿਹਾ। ਦੇਖ ਲਓ ਬਾਬੇ ਦੀ ਮਿਹਰ ਨਾਲ ਵੀ ਜਿੰਨਾ ਚਿਰ ਉਹ ਕੱਪ ਚੱਲਣਗੇ ਜਾਂ ਕਬੱਡੀ ਚੱਲੂਗੀ, ਸੰਦੀਪ ਸਾਡੇ ਤੋਂ ਸਰੀਰਕ ਔਰ ਤੌਰ ਤੇ ਦੂਰ ਆ, ਪਰ ਜੇ ਕਹਿ ਦਈਏ ਉੱਦਾਂ ਸਾਡੇ ਦਿਲਾਂ 'ਚ ਹੀ ਆ, ਸਾਡੇ ਨਾਲ ਹੀ ਆ।
ਬਿਲਕੁਲ ਸਹੀ ਗੱਲ ਆ, ਗੁੱਡ ਲੱਕ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।